ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾਵਾਂਗੇ ਸੋਇਆ ਚਾਪ, ਜਿਹਦੇ ਵਾਸਤੇ ਆਪਾਂ ਪਰਚੂਨ ਵਾਲੀ ਆਪਾਂ ਸੋਇਆ ਸੋਇਆਬੀਨ ਲਿੱਤੀ ਹੈ। ਆਹ ਦੇਖੋ, ਆ ਵੀ ਆਪਾਂ ਲੈ ਸਕਦੇ ਹਾਂ ਸੋਇਆਬੀਨ, ਜ਼ਰੂਰੀ ਨਹੀਂ ਵੀ ਆਪਾਂ ਪਰਚੂਨ ਵਾਲੀ ਲੈਣੀ ਹੈ। ਇਹਨੂੰ ਵੀ ਆਪਾਂ ਉਬਾਲ ਕੇ ਮਿਕਸੀ 'ਚ ਆਪਾਂ ਗ੍ਰਾਈਂਡ ਕਰ ਸਕਦੇ ਹਾਂ। ਮੇਰੇ ਕੋਲ ਪਰਚੂਨ ਵਾਲੀ ਪਈ ਹੋਈ ਸੀ, ਇਸ ਕਰਕੇ ਮੈਂ ਪਾਈਆ ਸੋਇਆ ਸੋਇਆਬੀਨ ਲਿੱਤੀ ਹੈ ਆ ਪਰਚੂਨ ਵਾਲੀ। ਪਾਣੀ ਗਰਮ ਹੋ ਚੁੱਕਿਆ ਹੈ, ਗੈਸ ਤੇ ਰੱਖਿਆ ਹੋਇਆ ਪਾਣੀ। ਹੁਣ ਆਪਾਂ ਇਹਨੂੰ ਪਾਣੀ ਦੇ ਵਿੱਚ ਪਾ ਦਿੰਦੇ ਹਾਂ, ਇੱਕ ਉਬਾਲਾ ਆਉਣ ਦਿੰਦੇ ਹਾਂ। ਇਹਨੂੰ ਹੁਣ ਆਪਾਂ ਹਿਲਾ ਦਿੰਦੇ ਹਾਂ। ਪਾਣੀ ਆਪਣਾ ਗਰਮ ਹੈ, ਚਾਹੇ ਆਪਾਂ ਇੱਕ ਉਬਾਲਾ ਦਵਾਈਏ ਚਾਹੇ ਆਪਾਂ ਨਾ ਦਵਾਈਏ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ, ਕਿਉਂਕਿ ਪਾਣੀ ਗਰਮ ਹੈ, ਹੈ ਵੀ ਇਹ ਪਰਚੂਨ ਵਾਲੀ ਹੈ। ਚਾਹੇ ਆਪਾਂ ਪਾਣੀ ਗਰਮ ਦੇ ਵਿੱਚ ਵੀ ਆਪਾਂ ਪਾ ਸਕਦੇ ਹਾਂ ਇਕੱਲਾ। ਹੁਣ ਆਪਾਂ ਇਹਨੂੰ ਉੱਪਰੋਂ ਦੀ ਢੱਕ ਦਿੰਦੇ ਹਾਂ। ਲਓ ਜੀ, ਹੁਣ ਆਪਾਂ ਚੈੱਕ ਕਰ ਲੈਂਦੇ ਹਾਂ। ਦੇਖੋ ਜੀ, ਆਪਾਂ ਇੱਕ ਉਬਾਲਾ ਹੀ ਦਵਾਇਆ। ਆਹ ਦੇਖੋ, ਫੁੱਲ ਕੇ ਡਬਲ ਹੋ ਚੁੱਕੀ ਹੈ। ਗੈਸ ਆਪਾਂ ਬੰਦ ਕੀਤੀ ਹੋਈ ਹੈ। ਹੁਣ ਆਪਾਂ ਲਵਾਂਗੇ ਇਸ ਤਰ੍ਹਾਂ ਡੋਂਗਾ, ਡੋਂਗੇ ਵਿੱਚ ਰੱਖਾਂਗੇ ਆਪਾਂ ਕੋਈ ਵੀ ਆਪਾਂ ਪੋਣੀ ਆਪਾਂ ਰੱਖ ਸਕਦੇ ਹਾਂ, ਉੱਪਰ ਰੱਖਾਂਗੇ ਆਪਾਂ ਕੱਪੜਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਿਚੋੜਾਂਗੇ। ਇਹਦੇ ਵਿੱਚ ਪਾਣੀ ਨਹੀਂ ਰਹਿਣਾ ਚਾਹੀਦਾ। ਇਹਨੂੰ ਆਪਾਂ ਚੰਗੀ ਤਰ੍ਹਾਂ ਨਿਚੋੜ ਦਾਂਗੇ। ਹੁਣ ਆਪਾਂ ਇਹਦੇ ਉੱਪਰ ਪਾਣੇ ਆ ਥੋੜਾ ਜਿਹਾ ਠੰਡਾ ਪਾਣੀ। ਦੇਖੋ ਜੀ, ਮੈਂ ਫ੍ਰਿਜ ਵਾਲਾ ਠੰਡਾ ਪਾਣੀ ਲਿੱਤਾ। ਆਹ ਦੇਖੋ, ਠੰਡਾ ਪਾਣੀ ਪਾ ਕੇ ਹੁਣ ਆਪਾਂ ਇਹਨੂੰ ਘੁੱਟ ਕੇ ਨਿਚੋੜ ਦਾਂਗੇ। ਜਿੰਨੀ ਕੁ ਆਪਾਂ ਨੂੰ ਜ਼ਰੂਰਤ ਸੀ ਓਨਾ ਕੁ ਆਪਾਂ ਸੋਇਆਬੀਨ ਨੂੰ ਆਪਾਂ ਪਕਾ ਲਿੱਤਾ। ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਆਪਾਂ ਨਿਚੋੜਨਾ, ਪਾਣੀ ਆਪਾਂ ਬਿਲਕੁਲ ਨਹੀਂ ਰਹਿਣ ਦੇਣਾ। ਦੇਖੋ ਜੀ, ਜਿਹੜਾ ਸੋਇਆਬੀਨ ਦਾ ਪਾਣੀ ਹੁੰਦਾ, ਇਹਦੇ ਨਾਲ ਆਪਾਂ ਆਟਾ ਵੀ ਗੁੰਨ ਸਕਦੇ ਹਾਂ, ਇਹਦੇ ਨਾਲ ਆਪਾਂ ਇਹਦਾ ਆਪਾਂ ਸੂਪ ਵੀ ਬਣਾ ਸਕਦੇ ਹਾਂ, ਕਿਉਂਕਿ ਬਹੁਤ ਹੀ ਜ਼ਿਆਦਾ ਵਧੀਆ ਹੈ।
ਲਓ ਜੀ, ਪਾਣੀ ਆਪਾਂ ਅਲੱਗ ਕਰ ਦਿੰਦੇ ਹਾਂ। ਦੇਖੋ ਜੀ, ਸੋਇਆਬੀਨ ਨੂੰ ਆਪਾਂ ਚੰਗੀ ਤਰ੍ਹਾਂ ਨਿਚੋੜ ਲਿਆ। ਹੁਣ ਆਪਾਂ ਕੱਪੜੇ ਚੋਂ ਬਾਹਰ ਕੱਢ ਲਾਂਗੇ। ਫਿਰ ਆਪਾਂ ਦੁਬਾਰਾ ਖੁੱਲਾ ਭਾਂਡਾ ਲਿੱਤਾ ਹੈ। ਆਹ ਦੇਖੋ, ਕੱਪੜੇ ਦੇ ਨਾਲ ਥੋੜਾ ਸੌਖਾ ਹੋ ਜਾਂਦਾ, ਜਲਦੀ ਨਿਚੋੜਿਆ ਜਾਂਦਾ। ਆਹ ਦੇਖੋ, ਪਾਣੀ ਬਿਲਕੁਲ ਵੀ ਨਹੀਂ ਹੈਗਾ ਇਹਦੇ ਅੰਦਰ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਨਮਕ। ਇੱਕ ਚਮਚ ਆਪਾਂ ਨਮਕ ਦਾ ਪਾਇਆ, ਤੁਸੀਂ ਆਪਣੀ ਲੋੜ ਅਨੁਸਾਰ ਪਾ ਸਕਦੇ ਹੋ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਮੈਦਾ। ਮੈਂ ਚਾਰ ਚਮਚ ਪਾ ਰਹੀ ਹਾਂ ਮੈਦੇ ਦੇ। ਹੁਣ ਆਪਾਂ ਇਹਨੂੰ ਮਿਕਸ ਕਰ ਦਿੰਦੇ ਹਾਂ। ਪਾਣੀ ਦੀ ਆਪਾਂ ਨੂੰ ਜ਼ਰੂਰਤ ਨਹੀਂ, ਐਦਾਂ ਹੀ ਆਪਾਂ ਮਿਕਸ ਕਰ ਦਾਂਗੇ ਜਿਸ ਤਰ੍ਹਾਂ ਆਪਾਂ ਆਟਾ ਗੁੰਨੀਦਾ। ਦੇਖੋ ਜੀ, ਇਹਦੇ ਵਿੱਚ ਚਾਰ ਚਮਚ ਮੈਂ ਪਹਿਲਾਂ ਪਾਏ ਸੀ, ਤੁਹਾਨੂੰ ਦਿਖਾਇਆ। ਦੋ ਚਮਚ ਇਹਦੇ ਵਿੱਚ ਮੈਂ ਮੈਦੇ ਦੇ ਫਿਰ ਪਾਇਆ। ਤੁਸੀਂ ਆਪਣੀ ਲੋੜ ਅਨੁਸਾਰ ਲੈ ਸਕਦੇ ਹੋ ਮੈਦਾ, ਜ਼ਰੂਰੀ ਨਹੀਂ ਹੈ ਚਾਰ ਚਮਚ ਹੀ ਪਾਣੇ। ਆਹ ਦੇਖੋ, ਸੋਇਆ ਚਾਪ ਦਾ ਮੈਂ ਆਟਾ ਗੁੰਨ ਕੇ ਤਿਆਰ ਹੈ। ਆਹ ਦੇਖੋ, ਹੁਣ ਆਪਾਂ ਇਹਨੂੰ ਪੰਜ ਮਿੰਟ ਵਾਸਤੇ ਆਪਾਂ ਰੈਸਟ ਤੇ ਰੱਖਦੇ ਹਾਂ। ਹੁਣ ਆਪਾਂ ਆਹ ਲਿੱਤੀ ਹੈ ਜੀ, ਆਪਾਂ ਆਈਸਕ੍ਰੀਮ ਵਾਲੀ ਆਪਾਂ ਸਟਿੱਕ ਲਿੱਤੀ ਹੈ। ਇਹਨੂੰ ਹੁਣ ਆਪਾਂ ਠੰਡਾ ਪਾਣੀ ਲਿੱਤਾ, ਠੰਡੇ ਪਾਣੀ ਦੇ ਵਿੱਚ ਦੇਖੋ ਜੀ, ਆਹ ਦੇਖੋ, ਸਾਰੇ ਸਟਿੱਕ ਤੇ ਆਪਾਂ ਲਗਾ ਕੇ ਤਿਆਰ ਕਰ ਲਿਆ। ਦੇਖੋ ਜੀ, ਜੇਕਰ ਆਪਣੇ ਕੋਲ ਸਟਿੱਕ ਨਹੀਂ ਵੀ ਹੈਗੇ ਆਈਸਕ੍ਰੀਮ ਵਾਲੇ, ਆਪਾਂ ਚਮਚ ਲੈ ਸਕਦੇ ਹਾਂ। ਆਹ ਦੇਖੋ, ਜਿਸ ਤਰ੍ਹਾਂ ਮੈਂ ਚਮਚ ਦੇ ਉੱਪਰ ਲਗਾਇਆ, ਇਸੇ ਤਰ੍ਹਾਂ ਤੁਸੀਂ ਚਮਚ ਦੇ ਉੱਪਰ ਵੀ ਲਗਾ ਸਕਦੇ ਹੋ। ਜ਼ਰੂਰੀ ਨਹੀਂ ਹੈ ਆਪਾਂ ਸਟਿੱਕ ਹੀ ਲੈਣੀ ਹੈ। ਪਾਣੀ ਗਰਮ ਹੋ ਚੁੱਕਿਆ, ਗੈਸ ਨੂੰ ਆਪਾਂ ਮੀਡੀਅਮ ਕੀਤਾ ਹੈ। ਹੁਣ ਆਪਾਂ ਪਾਣੀ ਦੇ ਅੰਦਰ ਰੱਖਦੇ ਹਾਂ। ਮੀਡੀਅਮ ਗੈਸ ਤੇ ਇਹਨੂੰ ਆਪਾਂ ਉਬਾਲੇ ਦਵਾਵਾਂਗੇ। ਸਾਰੇ ਸਟਿੱਕ ਆਪਾਂ ਇਹਦੇ ਅੰਦਰ ਰੱਖ ਦਾਂਗੇ। ਆ ਚਮਚ ਵਾਲੇ ਵੀ ਆਪਾਂ ਰੱਖ ਦਿੱਤੀ ਇਹਦੇ ਅੰਦਰ। ਲਓ ਜੀ, ਹੁਣ ਆਪਾਂ ਇਹਦੀ ਆਪਾਂ ਵੇਟ ਕਰਦੇ ਹਾਂ, ਇਹਨੂੰ ਉਬਾਲੇ ਦਵਾਉਂਦੇ ਹਾਂ। ਦੇਖੋ ਜੀ, ਦਸ ਮਿੰਟ ਹੋ ਚੁੱਕੇ ਹੈ ਪੱਕਦੇ ਨੂੰ। ਹੁਣ ਆਪਾਂ ਗੈਸ ਕਰ ਦਿੰਦੇ ਹਾਂ ਬੰਦ। ਇਹਨੂੰ ਹੁਣ ਕੱਢ ਲੈਂਦੇ ਆਪਾਂ ਪਲੇਟ 'ਚ। ਇਹਨਾਂ ਨੂੰ ਹੁਣ ਆਪਾਂ ਪਾਵਾਂਗੇ ਠੰਡੇ ਪਾਣੀ ਵਿੱਚ।
ਦੇਖੋ ਜੀ, ਇਹਨੂੰ ਹੁਣ ਆਪਾਂ ਠੰਡਾ ਕਰਦੇ ਹਾਂ। ਇਹਨਾਂ ਨੂੰ ਹੁਣ ਆਪਾਂ ਪਾਉਂਦੇ ਹਾਂ। ਆਹ ਲਿੱਤਾ ਜੀ ਆਪਾਂ ਡੋਂਗਾ, ਡੋਂਗੇ ਵਿੱਚ ਪਾਇਆ ਆਪਾਂ ਠੰਡਾ ਪਾਣੀ ਪਾਇਆ ਆਪਾਂ ਬਰਫ਼ ਵਾਲਾ। ਇਹਦੇ ਵਿੱਚ ਆਪਾਂ ਸਾਰੀ ਸਟਿੱਕ ਆਪਾਂ ਸੋਇਆਬੀਨ ਚਾਪ ਦੇ ਪਾ ਦਿੰਦੇ ਹਾਂ। ਠੰਡੇ ਪਾਣੀ 'ਚ ਪਾਉਣਾ ਬਹੁਤ ਜ਼ਰੂਰੀ ਹੈ। ਇਹਨਾਂ ਨੂੰ ਦਸ ਮਿੰਟ ਵਾਸਤੇ ਠੰਡੇ ਪਾਣੀ 'ਚ ਆਪਾਂ ਰੱਖਾਂਗੇ। ਦੇਖੋ ਜੀ, ਹੁਣ ਆਪਾਂ ਇਹਨੂੰ ਦਸ ਮਿੰਟ ਵਾਸਤੇ ਆਪਾਂ ਰੈਸਟ ਤੇ ਰੱਖਦੇ ਹਾਂ। ਉਨੀ ਦੇਰ ਵਾਸਤੇ ਆਪਾਂ ਕੜਾਹੀ ਦੇ ਵਿੱਚ ਆਪਾਂ ਤੇਲ ਪਾਇਆ ਹੈ, ਉਨੀ ਦੇਰ ਵਾਸਤੇ ਆਪਣਾ ਤੇਲ ਗਰਮ ਹੋ ਜਾਏਗਾ। ਦੇਖੋ ਜੀ, ਦਸ ਮਿੰਟ ਹੋ ਚੁੱਕੇ ਹੈ। ਹੁਣ ਆਪਾਂ ਸਾਰੇ ਸਟਿੱਕ ਆਪਾਂ ਕੱਢ ਦਿੰਦੇ ਹਾਂ। ਆਹ ਦੇਖੋ, ਠੰਡੇ ਹੋ ਚੁੱਕੇ ਹੈ। ਹੁਣ ਆਪਾਂ ਸਟਿੱਕ ਕੱਢ ਦਿੰਦੇ ਹਾਂ ਬਾਹਰ। ਆਹ ਦੇਖੋ, ਆਰਾਮ ਨਾਲ ਸਟਿੱਕ ਨਿਕਲ ਜਾਏਗੀ। ਆਹ ਦੇਖੋ ਜੀ, ਇਸ ਤਰ੍ਹਾਂ ਆਸਾਨੀ ਨਾਲ ਨਿਕਲ ਜਾਏਗੀ ਸਟਿੱਕ। ਆਹ ਦੇਖੋ ਜੀ, ਆਪਾਂ ਚਮਚ ਤੇ ਲਗਾਏ ਸੀ। ਆਹ ਦੇਖੋ, ਠੰਡੇ ਪਾਣੀ ਵਿੱਚ ਰੱਖਣਾ ਦੇਖੋ ਜੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਆਹ ਦੇਖੋ, ਹੁਣ ਆਪਾਂ ਇਹਦੀ ਕਰਦੇ ਹਾਂ ਕਟਿੰਗ। ਪਾਣੀ ਨੂੰ ਆਪਾਂ ਸਾਈਡ ਤੇ ਕਰ ਦਿੰਦੇ ਹਾਂ। ਆਹ ਦੇਖੋ ਜੀ, ਹੁਣ ਆਪਾਂ ਸੋਇਆ ਚਾਪ ਦੀ ਆਪਾਂ ਕਟਿੰਗ ਕਰਦੇ ਹਾਂ। ਪੀਸ ਆਪਣਾ ਜਿਸ ਤਰ੍ਹਾਂ ਆਪਾਂ ਛੋਟੇ ਵੱਡੇ ਰੱਖਣੇ ਆਪਾਂ ਰੱਖ ਸਕਦੇ ਹਾਂ, ਚਾਹੇ ਆਪਾਂ ਮੋਟੇ ਰੱਖ ਲਓ ਚਾਹੇ ਪਤਲੇ ਰੱਖ ਲਓ। ਆਹ ਦੇਖੋ, ਆਹ ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਬਣੇ। ਇਸ ਤਰ੍ਹਾਂ ਆਪਾਂ ਸਾਰੀ ਕਟਿੰਗ ਆਪਾਂ ਕਰ ਲਾਂਗੇ। ਆਹ ਦੇਖੋ, ਆਹ ਦੇਖੋ ਜੀ, ਆਪਾਂ ਕਟਿੰਗ ਕਰ ਲਿੱਤੀ ਹੈ। ਦੇਖੋ ਜੀ, ਬਹੁਤ ਹੀ ਜ਼ਿਆਦਾ ਵਧੀਆ ਬਣੇ। ਇਸ ਤਰ੍ਹਾਂ ਲੱਗ ਰਿਹਾ ਜਿਸ ਤਰ੍ਹਾਂ ਆਪਣਾ ਫ੍ਰੀਜ਼ਰ ਆਪਾਂ ਰੈਡੀਮੇਡ ਲੈ ਕੇ ਆਏ ਹੋਏ ਆ, ਪਰ ਲੇਕਿਨ ਆਪਾਂ ਤਿਆਰ ਆਪਾਂ ਘਰੇ ਕੀਤੇ ਆ। ਦੇਖੋ ਜੀ, ਬਹੁਤ ਹੀ ਜ਼ਿਆਦਾ ਸੌਫਟ ਹੈ। ਹੁਣ ਆਪਾਂ ਇਹਨਾਂ ਨੂੰ ਫਰਾਈ ਕਰਦੇ ਹਾਂ।
ਆਹ ਦੇਖੋ ਜੀ, ਬਹੁਤ ਹੀ ਜ਼ਿਆਦਾ ਵਧੀਆ ਬਣੇ ਆ। ਦੇਖੋ, ਆਹ ਦੇਖੋ, ਸਾਰੇ ਪੀਸ ਅਲੱਗ-ਅਲੱਗ ਹੋ ਗਏ। ਆਹ ਦੇਖੋ, ਹੁਣ ਆਪਾਂ ਇਹਨੂੰ ਬਾਹਰ ਕੱਢ ਲੈਂਦੇ ਹਾਂ। ਹੁਣ ਆਪਾਂ ਦੂਸਰਾ ਪੂਰ ਪਾਉਂਦੇ ਹਾਂ। ਦੇਖੋ ਜੀ, ਇਹ ਕ੍ਰਿਸਪੀ ਹੋਣੇ ਚਾਹੀਦੇ ਆ, ਕਿਉਂਕਿ ਬਾਅਦ ਚ ਆਪਾਂ ਗਰੇਵੀ ਵਿੱਚ ਪਾਉਣੇ ਆ, ਸੌਫਟ ਨਹੀਂ ਹੋਣੇ ਚਾਹੀਦੇ। ਆਹ ਦੇਖੋ, ਤੇਲ ਨੂੰ ਆਪਾਂ ਚੰਗੀ ਤਰ੍ਹਾਂ ਨਿਚੋੜਾਂਗੇ। ਹੁਣ ਆਪਾਂ ਦੂਸਰਾ ਪੂਰ ਪਾਵਾਂਗੇ। ਲਓ ਜੀ, ਸੋਇਆ ਚਾਪ ਨੂੰ ਆਪਾਂ ਫਰਾਈ ਕਰ ਲਿੱਤਾ, ਗੈਸ ਨੂੰ ਆਪਾਂ ਬੰਦ ਕਰ ਦਿੱਤਾ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਨਿਚੋੜ ਕੇ ਆਪਾਂ ਬਾਹਰ ਕੱਢ ਲਾਂਗੇ। ਹੁਣ ਆਪਾਂ ਇਹਦੇ ਵਾਸਤੇ ਗਰੇਵੀ ਤਿਆਰ ਕਰਦੇ ਹਾਂ ਸੋਇਆ ਚਾਪ ਵਾਸਤੇ। ਆਹ ਦੇਖੋ ਜੀ, ਦੇਖੋ ਜੀ, ਪੰਜ ਮਿੰਟ ਵਾਸਤੇ ਇਹਨੂੰ ਹੁਣ ਆਪਾਂ ਠੰਡਾ ਹੋਣ ਦਿੰਦੇ ਹਾਂ। ਉਸ ਤੋਂ ਬਾਅਦ ਇਹਦੇ ਉੱਪਰ ਆਪਾਂ ਦਹੀਂ ਲਗਾਵਾਂਗੇ। ਦਹੀਂ ਨਾਲ ਆਪਾਂ ਲੂਣ ਮਿਰਚ ਲਗਾਵਾਂਗੇ। ਇਹਨੂੰ ਆਪਾਂ ਇੱਕ ਵਾਰੀ ਠੰਡਾ ਕਰ ਲੈਂਦੇ ਹਾਂ ਪੰਜ ਮਿੰਟ ਵਾਸਤੇ, ਫਿਰ ਆਪਾਂ ਇਹਦੀ ਗਰੇਵੀ ਤਿਆਰ ਕਰਾਂਗੇ। ਆਹ ਦੇਖੋ ਜੀ, ਠੰਡੇ ਹੋ ਚੁੱਕੇ ਆ ਦਸ ਮਿੰਟ ਬਾਅਦ। ਆਹ ਦੇਖੋ, ਅੰਦਰੋਂ ਬਹੁਤ ਹੀ ਜ਼ਿਆਦਾ ਸੌਫਟ ਹੈ। ਆਹ ਦੇਖੋ, ਹੁਣ ਆਪਾਂ ਇਹਦੇ ਉੱਪਰ ਪਾਉਂਦੇ ਆ ਚਾਟ ਮਸਾਲਾ। ਅੱਧਾ ਚਮਚ ਆਪਾਂ ਚਾਟ ਮਸਾਲੇ ਦਾ ਪਾਇਆ। ਦੇਖੋ ਜੀ, ਚਾਟ ਮਸਾਲਾ ਆਪਾਂ ਪਾਤਾ। ਹੁਣ ਆਪਾਂ ਪਾਉਂਦੇ ਆ ਭੁੰਨਿਆ ਹੋਇਆ ਜੀਰਾ। ਇਹ ਆਪਾਂ ਜੀਰੇ ਨੂੰ ਭੁੰਨ ਕੇ ਉਸ ਤੋਂ ਬਾਅਦ ਆਪਾਂ ਗ੍ਰਾਈਂਡ ਕਰਕੇ ਆਪਾਂ ਡੱਬੀ ਵਿੱਚ ਪਾ ਕੇ ਪਹਿਲਾਂ ਰੱਖਿਆ। ਆ ਦੇਖੋ, ਇੱਕ ਚਮਚ ਆਪਾਂ ਭੁੰਨਿਆ ਜੀਰੇ ਦਾ ਪਾਤਾ, ਅੱਧਾ ਚਮਚ ਆਪਾਂ ਨਮਕ ਦਾ ਪਾਇਆ। ਹੁਣ ਆਪਾਂ ਪਾਉਂਦੇ ਇਹਦੇ ਵਿੱਚ ਮਸਾਲਾ। ਆ ਦੇਖੋ, ਅੱਧਾ ਚਮਚ ਆਪਾਂ ਮਸਾਲੇ ਦਾ ਪਾਇਆ। ਹੁਣ ਆਪਾਂ ਲਾਸਟ ਤੇ ਪਾਵਾਂਗੇ ਇਹਦੇ ਵਿੱਚ ਦਹੀਂ। ਦਹੀਂ ਖੱਟਾ ਨਹੀਂ ਪਾਣਾ ਆਪਾਂ, ਤਾਜ਼ਾ ਦਹੀਂ ਪਾਵਾਂਗੇ ਫਰੈਸ਼। ਤਿੰਨ ਚਮਚ ਆਪਾਂ ਦਹੀਂ ਦੇ ਪਾਏ। ਹੁਣ ਆਪਾਂ ਇਹਨੂੰ ਮਿਕਸ ਕਰ ਦਾਂਗੇ। ਥੋੜਾ ਜਿਹਾ ਆਪਾਂ ਹਲਦੀ ਪਾਊਡਰ ਪਾਉਂਦੇ ਆ, ਉਹਦੇ ਨਾਲ ਕਲਰ ਵਧੀਆ ਆ ਜਾਊਗਾ। ਦੋ ਚੁਟਕੀ ਆਪਾਂ ਹਲਦੀ ਪਾਊਡਰ ਪਾਏ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ।
ਦੇਖੋ ਜੀ, ਮਸਾਲੇ ਆਪਾਂ ਮਿਕਸ ਕਰ ਦਿੱਤੇ ਆ। ਹੁਣ ਆਪਾਂ ਇਹਨੂੰ ਸਾਈਡ ਤੇ ਕਰ ਦਿੰਨੇ ਆ। ਹੁਣ ਆਪਾਂ ਤੜਕਾ ਤਿਆਰ ਕਰਦੇ ਹਾਂ। ਫਰਾਈ ਪੈਨ ਦੇ ਵਿੱਚ ਆਪਾਂ ਤੇਲ ਪਾਇਆ ਹੋਇਆ ਹੈ। ਤੇਲ ਜਿੰਨੀ ਦੇਰ ਵਾਸਤੇ ਆਪਣਾ ਗਰਮ ਹੁੰਦਾ ਪਿਆ, ਉਹ ਦੇਖੋ ਜੀ, ਲਸਣ ਅਦਰਕ ਆਪਾਂ ਛਿੱਲ ਲਿੱਤਾ ਹੈ। ਇਹਨੂੰ ਆਪਾਂ ਦੇਖੋ, ਅਦਰਕ ਨੂੰ ਆਪਾਂ ਮੋਟਾ ਮੋਟਾ ਕੱਟ ਲਿੱਤਾ ਹੈ। ਦੋ ਪਿਆਜ਼ ਲਿੱਤੇ ਆਪਾਂ, ਦੋ ਟਮਾਟਰ, ਚਾਰ ਹਰੀ ਮਿਰਚ। ਇਹਨਾਂ ਨੂੰ ਆਪਾਂ ਲੰਬਾ ਲੰਬਾ ਕੱਟ ਦਿੰਨੇ ਆ ਪਿਆਜ਼ ਨੂੰ। ਇਹਨਾਂ ਨੂੰ ਆਪਾਂ ਮੋਟਾ ਮੋਟਾ ਹੀ ਕੱਟਾਂਗੇ। ਇੱਕ ਵਾਰੀ ਆਪਾਂ ਇਹਨੂੰ ਤੇਲ ਦੇ ਵਿੱਚ ਆਪਾਂ ਭੁੰਨਾਂਗੇ, ਫਿਰ ਆਪਾਂ ਇਹਨੂੰ ਗ੍ਰਾਈਂਡ ਕਰਾਂਗੇ। ਆਹ ਦੇਖੋ ਜੀ, ਪਿਆਜ਼ ਆਪਾਂ ਕੱਟ ਲਿੱਤੇ, ਹਰੀ ਮਿਰਚ ਵੀ ਕੱਟਤੀ। ਹੁਣ ਆਪਾਂ ਮੋਟਾ ਮੋਟਾ ਆਪਾਂ ਟਮਾਟਰ ਕੱਟ ਲਵਾਂਗੇ। ਤੇਲ ਗਰਮ ਹੈ, ਹੁਣ ਆਪਾਂ ਤੇਲ ਦੇ ਵਿੱਚ ਪਾ ਦਿੰਦੇ ਹਾਂ। ਆਹ ਦੇਖੋ, ਸਾਰਾ ਕੁਝ ਆਪਾਂ ਇਕੱਠਾ ਹੀ ਪਾਵਾਂਗੇ। ਇਹਨੂੰ ਹੁਣ ਆਪਾਂ ਤੜਕੇ ਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲੈਂਦੇ ਹਾਂ, ਫਿਰ ਆਪਾਂ ਗ੍ਰਾਈਂਡ ਕਰਾਂਗੇ। ਗੈਸ ਆਪਾਂ ਮੀਡੀਅਮ ਰੱਖੀ ਹੋਈ ਹੈ, ਉੱਪਰੋਂ ਦੀ ਆਪਾਂ ਢੱਕ ਦੇਵਾਂਗੇ। ਗੈਸ ਨੂੰ ਆਪਾਂ ਬੰਦ ਕਰ ਦਿੰਦੇ ਹਾਂ। ਤੜਕਾ ਆਪਣਾ ਭੁੱਜ ਚੁੱਕਾ ਹੈ। ਹੁਣ ਆਪਾਂ ਇਹਨੂੰ ਪਲੇਟ 'ਚ ਕੱਢ ਲੈਂਦੇ ਹਾਂ। ਇਹਨੂੰ ਆਪਾਂ ਠੰਡਾ ਕਰਕੇ ਗ੍ਰਾਈਂਡ ਕਰਦੇ ਹਾਂ। ਦੇਖੋ ਜੀ, ਇਹ ਸੋਇਆ ਚਾਪ ਬਣਦੀ ਤਾਂ ਬਹੁਤ ਵਧੀਆ, ਪਰ ਇਹਦੇ ਤੇ ਟਾਈਮ ਲੱਗਦਾ ਹੈ। ਇਹ ਨਹੀਂ ਹੈ ਦਸ ਪੰਦਰਾਂ ਮਿੰਟ ਦੇ ਵਿੱਚ ਬਣ ਜੂਗੀ, ਟਾਈਮ ਲੱਗੂਗਾ ਜ਼ਰੂਰ, ਪਰ ਬਣੇਗੀ ਬਹੁਤ ਵਧੀਆ। ਲਓ ਜੀ, ਤੜਕੇ ਨੂੰ ਆਪਾਂ ਠੰਡਾ ਕਰਕੇ ਆਪਾਂ ਗ੍ਰਾਈਂਡ ਕਰ ਲਿੱਤਾ। ਆਹ ਦੇਖੋ ਜੀ, ਹੁਣ ਆਪਾਂ ਪਾਉਂਦੇ ਆ ਸੁੱਕੇ ਮਸਾਲੇ। ਫਰਾਈ ਉਸੇ ਫਰਾਈ ਪੈਨ ਦੇ ਵਿੱਚ ਆਪਾਂ ਤੇਲ ਪਾਇਆ ਹੋਇਆ ਫਿਰ ਦੁਬਾਰਾ। ਹੁਣ ਆਪਾਂ ਉਹਦੇ ਵਿੱਚ ਖੜੇ ਮਸਾਲੇ ਪਾਵਾਂਗੇ। ਆਹ ਦੇਖੋ ਜੀ, ਇੱਕ ਤੇਜ ਪੱਤਾ ਪਾਵਾਂਗੇ, ਇੱਕ ਵੱਡੀ ਇਲਾਇਚੀ ਪਾਵਾਂਗੇ, ਦੋ ਆਪਾਂ ਛੋਟੀਆਂ ਇਲਾਇਚੀਆਂ ਪਾਈਆਂ, ਇੱਕ ਦਾਲਚੀਨੀ ਦਾ ਟੁਕੜਾ, ਦੋ ਲੌਂਗ ਹੈ। ਆਹ ਦੇਖੋ, ਹੁਣ ਆਪਾਂ ਪਾਉਂਦੇ ਇਹਦੇ ਵਿੱਚ ਜੀਰਾ, ਇੱਕ ਚਮਚ ਆਪਾਂ ਜੀਰੇ ਦਾ ਪਾਇਆ। ਹੁਣ ਆਪਾਂ ਇਹਨਾਂ ਨੂੰ ਰੋਸਟ ਕਰ ਲੈਂਦੇ ਹਾਂ। ਇੱਕ ਚਮਚ ਆਪਾਂ ਉਹਨੂੰ ਕਸ਼ਮੀਰੀ ਲਾਲ ਮਿਰਚ ਦਾ ਪਾਵਾਂਗੇ। ਕਸ਼ਮੀਰੀ ਲਾਲ ਮਿਰਚ ਨਾ ਵੀ ਹੋਵੇ ਆਪਾਂ ਸਕਿਪ ਕਰ ਸਕਦੇ ਹਾਂ, ਸਿੰਪਲ ਆਪਾਂ ਲਾਲ ਮਿਰਚ ਅੱਧਾ ਚਮਚ ਆਪਾਂ ਪਾ ਸਕਦੇ ਹਾਂ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਮਸਾਲਾ, ਇੱਕ ਚਮਚ ਆਪਾਂ ਮਸਾਲੇ ਦਾ ਪਾਉਂਦੇ ਪਏ। ਗੈਸ ਨੂੰ ਆਪਾਂ ਮੀਡੀਅਮ ਕੀਤਾ ਹੈ।
ਹੁਣ ਆਪਾਂ ਪਾਉਂਦੇ ਇਹਦੇ ਵਿੱਚ ਲਾਲ ਮਿਰਚ, ਅੱਧਾ ਚਮਚ ਆਪਾਂ ਲਾਲ ਮਿਰਚ ਦਾ ਪਾਇਆ, ਚਮਚ ਦਾ ਤੀਸਰਾ ਹਿੱਸਾ ਆਪਾਂ ਹਲਦੀ ਪਾਊਡਰ ਪਾਈ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਤੜਕਾ ਜਿਹੜਾ ਆਪਾਂ ਗ੍ਰਾਈਂਡ ਕਰਕੇ ਰੱਖਿਆ। ਹੁਣ ਆਪਾਂ ਇਹਨੂੰ ਮਿਕਸ ਕਰ ਦਿੰਦੇ ਹਾਂ ਚੰਗੀ ਤਰ੍ਹਾਂ। ਥੋੜਾ ਜਿਹਾ ਆਪਾਂ ਪਾਉਂਦੇ ਹਾਂ ਪਾਣੀ, ਅੱਧੀ ਗਲਾਸੀ ਆਪਾਂ ਪਾਣੀ ਦੀ ਪਾਤੀ ਹੈ। ਦੇਖੋ ਜੀ, ਜਿਹਦੇ 'ਚ ਆਪਾਂ ਤੜਕਾ ਆਪਾਂ ਗ੍ਰਾਈਂਡ ਕੀਤਾ, ਉਸੇ ਜੱਗ ਵਿੱਚ ਆਪਾਂ ਇੱਕ ਗਲਾਸੀ ਪਾਣੀ ਦੀ ਪਾਈ ਆ। ਆਹ ਦੇਖੋ, ਗਰਮ ਪਾਣੀ ਦਾ ਪਾਇਆ। ਇਹ ਹੁਣ ਆਪਾਂ ਤੜਕੇ ਦੇ ਵਿੱਚ ਪਾ ਦਿੰਦੇ ਹਾਂ। ਹੁਣ ਆਪਾਂ ਇਹਨੂੰ ਮਿਕਸ ਕਰ ਦਿੰਦੇ ਹਾਂ। ਹੁਣ ਆਪਾਂ ਤੜਕੇ ਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲੈਂਦੇ ਹਾਂ। ਲਓ ਜੀ, ਤੜਕਾ ਆਪਾਂ ਚੈੱਕ ਕਰ ਲੈਂਦੇ ਹਾਂ। ਆਹ ਦੇਖੋ ਜੀ, ਤੜਕਾ ਦੇਖੋ ਤੁਸੀਂ, ਬਹੁਤ ਹੀ ਜ਼ਿਆਦਾ ਵਧੀਆ ਬਣਿਆ। ਆਹ ਦੇਖੋ, ਦੇਖੋ ਜੀ, ਤੜਕਾ ਦੇਖੋ ਬਹੁਤ ਹੀ ਜ਼ਿਆਦਾ ਵਧੀਆ ਬਣਿਆ ਹੈ। ਦੇਖੋ, ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਨਮਕ। ਨਮਕ ਆਪਾਂ ਪਹਿਲਾਂ ਨਹੀਂ ਪਾਇਆ ਤੜਕੇ ਦੇ ਵਿੱਚ, ਹੁਣ ਆਪਾਂ ਪਾਵਾਂਗੇ ਨਮਕ। ਅੱਧਾ ਚਮਚ ਆਪਾਂ ਨਮਕ ਦਾ ਪਾ ਰਹੇ ਹਾਂ, ਕਿਉਂਕਿ ਆਪਾਂ ਪਹਿਲਾਂ ਵੀ ਸੋਇਆ ਚਾਪ ਚ ਆਪਾਂ ਪਾਇਆ ਹੋਇਆ ਹੈ। ਹੁਣ ਆਪਾਂ ਇਹਨੂੰ ਮਿਕਸ ਕਰ ਦਿੰਦੇ ਹਾਂ। ਗੈਸ ਨੂੰ ਆਪਾਂ ਬਿਲਕੁਲ ਸਲੋ ਕੀਤਾ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸੋਇਆ ਚਾਪ। ਆਹ ਦੇਖੋ, ਹੁਣ ਆਪਾਂ ਸੋਇਆ ਚਾਪ ਪਾਤੀ। ਹੁਣ ਆਪਾਂ ਮਿਕਸ ਕਰ ਦਾਂਗੇ ਸੋਇਆ ਚਾਪ ਪਾ ਕੇ। ਆ ਦੇਖੋ, ਗੈਸ ਨੂੰ ਆਪਾਂ ਥੋੜਾ ਜਿਹਾ ਤੇਜ਼ ਕਰ ਦਿੰਦੇ ਹਾਂ ਹੁਣ ਦੋ ਕੁ ਮਿੰਟ ਵਾਸਤੇ। ਹੁਣ ਆਪਾਂ ਥੋੜਾ ਜਿਹਾ ਪਾਵਾਂਗੇ ਇਹਦੇ ਵਿੱਚ ਗਰਮ ਪਾਣੀ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਅੱਧੀ ਕੁ ਗਲਾਸੀ ਆਪਾਂ ਗਰਮ ਪਾਣੀ ਦੀ ਪਾਵਾਂਗੇ। ਡੋਂਗੇ ਵਿੱਚ ਪਾ ਕੇ ਇਸ ਤਰ੍ਹਾਂ ਆਪਾਂ ਮਿਕਸ ਕਰ ਲਿੱਤਾ ਹੈ। ਆਹ ਦੇਖੋ, ਕਿਉਂਕਿ ਸੋਇਆ ਚਾਪ ਤੇ ਆਪਾਂ ਦਹੀਂ ਲਗਾਇਆ ਸੀ, ਦਹੀਂ ਲਗਾ ਕੇ ਨਾਲ ਮਸਾਲੇ ਲਗਾਏ ਸੀ, ਉਹਨਾਂ ਨੂੰ ਆਪਾਂ ਪਕਾਉਣਾ ਹੈ, ਇਸ ਕਰਕੇ ਆਪਾਂ ਪਾਣੀ ਪਾਇਆ, ਨਾਲ ਪੱਕ ਜਾਏਗਾ, ਫਿਰ ਦਹੀਂ ਦਾ ਅਲੱਗ ਟੇਸਟ ਨਹੀਂ ਆਏਗਾ। ਹੁਣ ਆਪਾਂ ਉੱਪਰੋਂ ਦੀ ਢੱਕ ਦਿੰਦੇ ਹਾਂ, ਦੋ ਤਿੰਨ ਮਿੰਟ ਵਾਸਤੇ ਬਸ ਆਪਾਂ ਪਕਾ ਲੈਂਦੇ ਹਾਂ। ਆਹ ਦੇਖੋ, ਲਓ ਜੀ, ਹੁਣ ਆਪਾਂ ਲਓ ਜੀ ਹੁਣ ਆਪਾਂ ਚੈੱਕ ਕਰ ਲੈਂਦੇ ਹਾਂ। ਆਹ ਦੇਖੋ ਜੀ, ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ। ਗਰੇਵੀ ਆਪਾਂ ਵੱਧ ਘੱਟ ਰੱਖ ਸਕਦੇ ਹਾਂ, ਉਹ ਆਪਣੇ ਤੇ ਡਿਪੈਂਡ ਹੈ। ਮੈਂ ਥੋੜੀ ਜਿਹੀ ਗਰੇਵੀ ਜ਼ਿਆਦਾ ਰੱਖੀ ਹੈ। ਆਹ ਦੇਖੋ, ਗੈਸ ਨੂੰ ਆਪਾਂ ਬੰਦ ਕਰ ਦਿੰਦੇ ਹਾਂ। ਲਓ ਜੀ, ਸੋਇਆ ਚਾਪ ਬਣ ਕੇ ਆਪਣੀ ਤਿਆਰ ਹੈ। ਇੱਧਰ ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਇੱਧਰ ਦੇਖੋ, ਇਹਨੂੰ ਆਪਾਂ ਰੋਟੀ ਨਾਲ ਵੀ ਖਾ ਸਕਦੇ ਆ, ਚਾਵਲ ਨਾਲ ਵੀ ਆਪਾਂ ਖਾ ਸਕਦੇ ਆ, ਕਿਉਂਕਿ ਮੈਂ ਥੋੜੀ ਜਿਹੀ ਗਰੇਵੀ ਬਣਾਈ ਹੈ ਜ਼ਿਆਦਾ। ਆਹ ਦੇਖੋ ਦੇਖੋ ਜੀ, ਇਹਦੇ ਤੇ ਟਾਈਮ ਜ਼ਰੂਰ ਲੱਗਦਾ ਹੈ, ਪਰ ਬਣਦੀ ਬਹੁਤ ਹੀ ਜ਼ਿਆਦਾ ਵਧੀਆ ਹੈ। ਗੈਸ ਨੂੰ ਆਪਾਂ ਬੰਦ ਕਰ ਦਿੱਤਾ, ਹੁਣ ਆਪਾਂ ਢੱਕ ਦੇਣੇ ਇਹਨੂੰ ਉੱਪਰੋਂ ਦੀ। ਲਓ ਜੀ, ਹੁਣ ਆਪਾਂ ਲਾਸਟ ਤੇ ਥੋੜਾ ਜਿਹਾ ਧਨੀਆ ਪਾ ਦਿੰਦੇ ਹਾਂ। ਇਹ ਸੁੱਕਾ ਧਨੀਆ ਪਾਇਆ ਆਪਾਂ। ਹੁਣ ਆਪਾਂ ਫੇਰ ਆਪਾਂ ਮਿਕਸ ਕਰ ਦਿੰਦੇ ਹਾਂ ਧਨੀਆ ਨੂੰ। ਗੈਸ ਆਪਾਂ ਬੰਦ ਕੀਤੀ ਹੋਈ ਹੈ। ਆਹ ਦੇਖੋ ਜੀ, ਬਹੁਤ ਹੀ ਜ਼ਿਆਦਾ ਵਧੀਆ ਖੁਸ਼ਬੂ ਆ ਰਹੀ ਹੈ। ਤੁਸੀਂ ਵੀ ਪਲੀਜ਼ ਜ਼ਰੂਰ ਟਰਾਈ ਕਰਕੇ ਦੇਖਿਓ, ਬਹੁਤ ਹੀ ਜ਼ਿਆਦਾ ਵਧੀਆ ਬਣੇਗੀ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ। ਧੰਨਵਾਦ ਜੀ।